ਹਾਂਜੀ, ਇਹ ਵੀਡੀਓ ਜਿਹੜੀ ਸਪੈਸ਼ਲ ਵਾਸ਼ਿੰਗ ਮਸ਼ੀਨਾਂ ਲਈ ਹੈ। ਕਈ ਭੈਣਾਂ ਦਾ ਸਵਾਲ ਹੁੰਦਾ ਸੀ ਵੀ ਵਾਸ਼ਿੰਗ ਮਸ਼ੀਨ ਤੋਂ ਜਦੋਂ ਅਸੀਂ ਕੱਪੜੇ ਧੋਂਦੇ ਹਾਂ ਤਾਂ ਉਹਨਾਂ ਵਿੱਚੋਂ ਸਮੈਲ ਆਉਂਦੀ ਹੈ। ਇਹ ਜਿਹੜੀ ਵੀਡੀਓ ਹੈ, ਇਹ ਸਮੈਲ ਆਉਣ ਦਾ ਕਾਰਨ ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ। ਇਹ ਜਦੋਂ ਵੀ ਆਪਣੀ ਮਸ਼ੀਨ ਲਿਆਂਦੀ ਨੂੰ ਦੋ ਜਾਂ ਤਿੰਨ ਸਾਲ ਹੋ ਜਾਂਦੇ ਆ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਹ ਮਿੱਟੀ ਜੰਮਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਾਰਨ ਆਹ ਤੁਸੀਂ ਦੇਖ ਸਕਦੇ ਹੋ, ਆਹ ਮਸ਼ੀਨ ਦੇ ਜਿਹੜੇ ਵਿੱਚ ਸਾਈਡ 'ਤੇ ਲੱਗਾ ਹੁੰਦਾ, ਉਹਨਾਂ ਦੇ ਵਿੱਚ ਮਿੱਟੀ ਦੇਖ ਸਕਦੇ ਹੋ ਕਿੱਡੀ ਮੋਟੀ ਹੈ। ਅਤੇ ਇਹਦਾ ਕਾਰਨ ਇਹੀ ਹੁੰਦਾ ਵੀ ਜਿਹੜਾ ਹੌਲੀ ਹੌਲੀ ਰੇਤਾ ਇਹਨਾਂ ਦੇ ਵਿੱਚ ਖੜ੍ਹਨਾ ਸ਼ੁਰੂ ਹੋ ਜਾਂਦਾ, ਵੀ ਆਪਾਂ ਸਰਵਿਸ ਨਹੀਂ ਕਰਵਾਉਂਦੇ। ਤਾਂ ਤੁਸੀਂ ਦੇਖ ਸਕਦੇ ਹੋ, ਉਹਦੇ ਕਾਰਨ ਇਹ ਮਿੱਟੀ ਵਿੱਚ ਪੂਰੀ ਜੰਮ ਜਾਂਦੀ ਹੈ। ਇਹ ਮਿੱਟੀ 'ਚ ਜਿਵੇਂ ਆਪਣੇ ਛੱਪੜ 'ਚੋਂ ਸਮੈਲ ਆਉਂਦੀ ਹੈ ਮਿੱਟੀ ਦੀ, ਉਸ ਤਰ੍ਹਾਂ ਜਮਾਂ ਇਹ ਮਿੱਟੀ ਗਲ ਜਾਂਦੀ ਹੈ, ਜਿਹਦੇ ਕਾਰਨ ਆਪਾਂ ਨੂੰ ਮਸ਼ੀਨ 'ਚੋਂ ਵੀ ਅਤੇ ਕੱਪੜਿਆਂ 'ਚੋਂ ਵੀ ਸਮੈਲ ਆਉਂਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੀ ਮੋਟੀ ਮੋਟੀ ਮਿੱਟੀ ਹੈ, ਇਹ ਕੇਰਾਂ ਆਪਾਂ ਊਂ ਕੱਢਾਂਗੇ ਬਾਹਰ, ਅਤੇ ਉਸ ਤੋਂ ਬਾਅਦ ਜਿਹੜੀ ਆਪਾਂ ਏ ਸੀ ਸਰਵਿਸ ਕਰਨ ਵਾਲੀ ਆਪਣੀ ਗੰਨ ਹੁੰਦੀ ਹੈ, ਉਹਦੇ ਨਾਲ ਆਪਾਂ ਆਪਣੀ ਮਸ਼ੀਨ ਦੇ ਵਿੱਚੋਂ ਇਹ ਸਾਰੀ ਮਿੱਟੀ ਹੈ ਜਿਹੜੀ ਉਹ ਬਾਹਰ ਕੱਢਾਂਗੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਮਿੱਟੀ ਅਕਸਰ ਹੀ ਉਹ ਸਾਰੀਆਂ ਮਸ਼ੀਨਾਂ 'ਚ ਹੁੰਦੀ ਹੈ ਜਿਨ੍ਹਾਂ ਮਸ਼ੀਨਾਂ ਦੇ ਸਾਈਡ 'ਤੇ ਆਪਣੀਆਂ ਲਿੱਗਾਂ ਦਿੱਤੀਆਂ ਹੁੰਦੀਆਂ। ਇਹਨਾਂ ਦੇ ਵਿੱਚ ਅਕਸਰ ਹੀ ਮਿੱਟੀ ਖੜ੍ਹਦੀ ਰਹਿੰਦੀ ਹੈ। ਜਿਹੜੀਆਂ ਮਸ਼ੀਨਾਂ ਸਿੱਧੀਆਂ ਹੁੰਦੀਆਂ, ਜਿਨ੍ਹਾਂ ਦੇ ਵਿੱਚ ਆ ਸਾਈਡ 'ਤੇ ਕੁਛ ਵੀ ਨਹੀਂ ਹੁੰਦਾ, ਉਹਨਾਂ 'ਚ ਮਿੱਟੀ ਨਹੀਂ ਹੁੰਦੀ, ਉਹ ਥੱਲੇ ਇਕੱਲੇ ਚੱਕਰ ਆਪਾਂ ਸਾਫ਼ ਕਰ ਸਕਦੇ ਹਾਂ। ਅਤੇ ਇਹ ਜਿਹੜੀ ਮਸ਼ੀਨਾਂ ਹੁੰਦੀਆਂ, ਇਹਨਾਂ ਦੇ ਵਿੱਚ ਅਕਸਰ ਇਹ ਮਿੱਟੀ ਹੁੰਦੀ ਹੁੰਦੀ ਹੈ। ਇਹਨੂੰ ਤੁਸੀਂ ਦੋ ਜਾਂ ਇੱਕ ਦੋ ਸਾਲਾਂ ਤੋਂ ਬਾਅਦ ਜਾਂ ਕੱਪੜੇ ਦੇ ਮੁਤਾਬਕ ਕਿੰਨਾ ਕੁ ਆਪਣਾ ਸਿਸਟਮ ਚੱਲਦਾ, ਉਹਦੇ ਮੁਤਾਬਕ ਇਹਦੀ ਸਰਵਿਸ ਜ਼ਰੂਰ ਕਰਵਾਇਆ ਕਰੋ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਦੋਨੇ ਲਿੱਗਾਂ ਦੇ ਵਿੱਚ ਕਿੱਡਾ ਕਿੱਡਾ ਮੋਟਾ ਰੇਤਾ ਹੈ, ਅਤੇ ਇਸ ਜਿਹੜੀ ਵਿੱਚੋਂ ਕੱਪੜਿਆਂ ਦੇ ਵਿੱਚੋਂ ਸਮੈਲ ਆਉਂਦੀ ਹੈ, ਉਹਦਾ ਕਾਰਨ ਇਹੀ ਹੈ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਸਾਰੇ ਆਪਾਂ ਜਿੰਨਾ ਵੀ ਮਸ਼ੀਨ ਸਾਰੀ ਖੋਲ੍ਹੀ ਹੈ, ਇਹਦੇ ਵਿੱਚ ਉਹ ਹੈ। ਕੁਛ ਨਹੀਂ ਕਰਨਾ ਹੁੰਦਾ। ਇਹ ਤੁਸੀਂ ਮਿੱਟੀ ਜਦੋਂ ਆਪਾਂ ਵਾਸ਼ਿੰਗ ਮਸ਼ੀਨ ਨੂੰ ਦਾ ਪਾਣੀ ਬਾਹਰ ਕੱਢਦੇ ਹਾਂ, ਅਤੇ ਉਦੋਂ ਮਸ਼ੀਨ ਨੂੰ ਬੰਦ ਕਰਕੇ ਪਾਣੀ ਨਾ ਕੱਢਿਆ ਕਰੋ। ਜਿਹੜਾ ਇਹਦਾ ਚੱਕਰ ਹੁੰਦਾ ਥੱਲੇ, ਕੱਪੜੇ ਜਦੋਂ ਆਪਾਂ ਕੱਢ ਲਏ ਤਾਂ ਇਹਦਾ ਟਾਈਮਰ ਆ ਜਿਹੜਾ ਔਨ ਕਰ ਦਿਓ ਵੀ ਚੱਕਰ ਘੁੰਮੀ ਚੱਲੇ, ਨਾਲ ਦੀ ਨਾਲ ਪਾਣੀ ਜਿਹੜਾ ਆਪਣਾ ਬਾਹਰ ਨਿਕਲੀ ਚੱਲੇ। ਚੱਕਰ ਘੁੰਮਣ ਨਾਲ ਜਿਹੜੀ ਵਿੱਚ ਮਿੱਟੀ ਹੁੰਦੀ ਹੈ ਸਾਰੀ ਹਿਲਦੀ ਹੈ ਅਤੇ ਪਾਣੀ ਉਹ ਮਿੱਟੀ ਨੂੰ ਖਿੱਚ ਕੇ ਲੈ ਜਾਂਦਾ। ਜ਼ਿਆਦਾਤਰ ਮੇਰੀਆਂ ਭੈਣਾਂ ਕੀ ਕਰਦੀਆਂ, ਜਦੋਂ ਕੱਪੜੇ ਧੋ ਕੇ ਹਟ ਜਾਂਦੀਆਂ, ਮਸ਼ੀਨ ਬੰਦ ਕਰ ਦਿੰਦੀਆਂ, ਤਾਂ ਉਦੋਂ ਬਾਅਦ ਜਿਹੜੇ ਡਰੇਨ ਹੈ, ਪਾਣੀ ਹੈ ਜਿਹੜਾ, ਉਹ ਬਾਹਰ ਕੱਢ ਦਿੰਦੇ ਹਾਂ ਮਸ਼ੀਨ ਬੰਦ 'ਤੇ। ਮਸ਼ੀਨ ਦਾ ਚੱਕਰ ਨੂੰ ਚਲਾ ਕੇ ਪਾਣੀ ਕੱਢੋ ਅਤੇ ਤਕਰੀਬਨ ਬਹੁਤ ਘੱਟ ਚਾਂਸ ਹੁੰਦੇ ਆ ਇਹ ਮਿੱਟੀ ਜਮ੍ਹਾਂ ਹੋਣ ਦੇ, ਵੀ ਜੇ ਆਪਾਂ ਮਸ਼ੀਨ ਚਲਾ ਕੇ ਕੱਢਦੇ ਹਾਂ, ਕਿਉਂਕਿ ਜੋ ਚੱਕਰ ਹਿਲਦਾ ਅਤੇ ਇਹਦੇ ਥੱਲੇ ਚੱਕਰ ਹੈ ਜਿਹੜਾ, ਇਹ ਰੂਟਰ ਦਾ ਕੰਮ ਕਰਦਾ ਹੁੰਦਾ ਥੱਲੜਲੇ ਪਾਸੇ। ਇਹਨੇ ਆਪਣੇ ਆਪ ਮਿੱਟੀ ਹਿਲਾ ਕੇ ਜਿਹੜੀ ਉਹ ਸਾਰੀ ਬਾਹਰ ਕੱਢ ਦੇਣੀ ਹੈ ਜਦੋਂ ਇਹ ਚੱਲੂਗੀ। ਅਤੇ ਬੰਦ ਕਰਕੇ ਪਾਣੀ ਇਹਦਾ ਬਾਹਰ ਨਾ ਕੱਢੋ। ਅਤੇ ਬਾਕੀ ਜੇ ਕਿਸੇ ਵੀਰ ਨੂੰ ਦਿੱਕਤ ਹੋਵੇ ਤਾਂ ਆਪਣੇ ਨਾਲ ਵੀ ਸੰਪਰਕ ਕਰ ਸਕਦਾ, ਜਾਂ ਕਿਸੇ ਮਿਸਤਰੀ ਵੀਰ ਤੋਂ, ਬਿਜਲੀ ਵਾਲੇ ਤੋਂ ਇਹ ਕੰਮ ਤੁਸੀਂ ਕਰਵਾ ਸਕਦੇ ਹੋ।
ਜਿਹਦੇ ਨਾਲ ਆਪਣਾ ਕੋਈ ਵੀ ਸਮੈਲ ਨਾ ਆਊਗੀ ਜਾਂ ਕੁਛ ਵੀ। ਬਹੁਤ ਵਧੀਆ ਮਸ਼ੀਨ ਨਵੇਂ ਵਾਂਗੂ ਕੰਮ ਕਰੂਗੀ। ਜਿਹੜਾ ਆਪਣਾ ਸੁਕਾਉਣ ਵਾਲਾ ਪਾਸਾ ਹੁੰਦਾ, ਇਹ 'ਚ ਮਿੱਟੀ ਦਾ ਜਾਣ ਦਾ ਕਾਰਨ ਇਹ ਹੁੰਦਾ, ਕਈ ਵਾਰ ਕੀ ਕਰਦੇ ਹਾਂ ਆਪਾਂ ਕੱਪੜੇ ਧੋ, ਆਪਣੀ ਪੈਪ ਪਿੱਛੋਂ ਪਾਣੀ ਯਾਨੀ ਕਿ ਲੀਕ ਕਰਨ ਲੱਗ ਜਾਂਦੀ ਹੈ, ਅਤੇ ਕਈ ਭੈਣਾਂ ਕੀ ਕਰਦੀਆਂ, ਉਹ ਪੈਪ ਨੂੰ ਚੱਕ ਕੇ ਤਾਂਹ ਟੰਗ ਦਿੰਦੀਆਂ, ਜਿਹਦੇ ਕਾਰਨ ਜਿਹੜਾ ਇੱਧਰਲੇ ਟੱਬ ਦਾ ਪਾਣੀ ਹੁੰਦਾ ਉਹ ਦੂਜੇ ਟੱਬ ਦੇ ਵਿੱਚ ਬਰੋਬਰ ਪਾਣੀ ਹੋ ਜਾਂਦਾ, ਜਿਹਦੇ ਕਾਰਨ ਆਪਣੇ ਸੁਕਾਉਣ ਵਾਲੇ ਪਾਸੇ ਆ ਜਿਹੜੀ ਮੈਲ ਜਾਂਦੀ ਹੈ, ਉਹਦਾ ਉਹ ਕਾਰਨ ਹੁੰਦਾ। ਕਦੇ ਵੀ ਜਦੋਂ ਕੋਈ ਭੈਣ ਪਾਣੀ ਵਿੱਚ ਮਸ਼ੀਨ ਦੇ ਹੈਗਾ ਅਤੇ ਪਾਣੀ ਮਸ਼ੀਨ ਦੀ ਜਿਹੜੀ ਪਾਇਪ ਉਹ ਹਮੇਸ਼ਾ ਥੱਲੇ ਹੋਣੀ ਚਾਹੀਦੀ ਹੈ, ਇਹ ਵੱਧ ਤੋਂ ਵੱਧ ਧਿਆਨ ਰੱਖੋ ਜੀ।